ਦੇਖੋ, ਕੋਈ ਜੋੜ ਤੋੜ ਨਹੀਂ। ਪ੍ਰਾਈਮ ਮਿਨਿਸਟਰ ਬੜੇ ਕਲੀਅਰ ਨੇ। ਉਹ ਕਹਿੰਦੇ ਕੋਈ ਇਹਦੇ ਵਿੱਚ ਮੈਂ ਦਾਅ ਪੇਚ ਨਹੀਂ ਖੇਡਣਾ, ਕੋਈ ਇਹਦੇ ਵਿੱਚ ਮੇਰਾ ਛੁਪਿਆ ਹੋਇਆ ਏਜੰਡਾ ਨਹੀਂ ਹੈਗਾ। ਦੂਜੀਆਂ ਪਾਰਟੀਆਂ ਜੇ ਚਾਹੁੰਦੀਆਂ ਨੇ ਇਲੈਕਸ਼ਨ ਕਰਾਉਣਾ, ਜਦੋਂ ਕਹਿਣਗੀਆਂ ਕਰਵਾ ਦਾਂਗੇ। ਮੈਨੂੰ ਨਹੀਂ ਲੱਗਦਾ ਕਿ ਲੋਕ ਜਿਸ ਤਰ੍ਹਾਂ ਕਹਿੰਦੇ ਨੇ ਵੀ ਜੇ ਉਹ ਕਹੀ ਜਾਣ ਵੀ ਇਹ 2 ਸਾਲਾਂ 'ਚ ਡਿੱਗ ਪਊ, ਸਾਲ ਨਹੀਂ, ਕਿਉਂਕਿ ਮੈਂ ਇੰਟਰਨਲ ਹਾਲਾਤ ਦੇਖਦਾ ਤੇ ਸਰਕਾਰ ਜਿਹੜੀ ਮੈਨੂੰ ਨਹੀਂ ਲੱਗਦਾ ਵੀ ਇਹ ਮਿਨੋਰਟੀ ਸਰਕਾਰ ਆ, ਇਹ 'ਚ ਕੋਈ ਤੋੜ ਭੰਨ ਦੀ ਲੋੜ ਆ। ਪਰ ਸਾਡੇ ਵੱਲੋਂ ਅਸੀਂ ਵਚਨਬੱਧ ਹਾਂ ਕਿ ਅਸੀਂ ਆਪੋਜੀਸ਼ਨ ਪਾਰਟੀ ਦੇ ਨਾਲ ਰਲ ਕੇ ਜਿਹੜਾ ਹੈ ਉਹ ਕੰਮ ਕਰਨਾ ਚਾਹੁੰਦੇ ਤਾਂ ਕਿ ਡੋਨਲਡ ਟਰੰਪ ਨੂੰ ਸਬਕ ਜਿਹੜਾ ਉਹ ਸਿਖਾਇਆ ਜਾ ਸਕੇ। ਇਮੀਗ੍ਰੇਸ਼ਨ ਦੇ ਵਿੱਚ ਤੁਸੀਂ ਇਹ ਨਹੀਂਗਾ ਕਿ ਹੁਣ ਤੁਸੀਂ ਵਾਧਾ ਦੇਖੋਗੇ, ਇਨਫੈਕਟ ਜਿਹੜਾ ਹੈਗਾ ਉਹਦੇ ਵਿੱਚ ਜੇ ਸਾਨੂੰ ਕੱਟ ਲਾਉਣੇ ਪਏ ਤਾਂ ਉਹ ਕੱਟ ਲਾਵਾਂਗੇ। ਜਿਹੜੇ ਆਲਰੇਡੀ ਕੈਨੇਡਾ ਦੇ ਵਿੱਚ ਬੈਠੇ ਆ, ਚਾਹੇ ਉਹ ਸਟੂਡੈਂਟ ਆਏ, ਚਾਹੇ ਉਹ ਵਰਕਰ ਆਏ ਆ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਅਸੀਂ ਉਹਨਾਂ ਨੂੰ ਪੱਕਾ ਕਰਨਾ। ਉਹਦੇ ਵਿੱਚ ਇਹ ਨਹੀਂ ਵੀ ਮੈਂ ਇਕੱਲੇ ਲਿਬਰਲ ਦੀ ਆਵਾਜ਼ ਆ ਜਾਂ ਇਕੱਲੇ ਕੰਜ਼ਰਵੇਟਿਵ ਦੀ ਜਾਂ ਹੋਰ, ਮਤਲਬ ਇਹਨੂੰ ਮੈਂ ਸਾਰੇ ਜਿਹੜੇ ਵਸਿੰਦੇ ਹੈਗੇ ਆ ਉਹਨਾਂ ਦੀ ਆਵਾਜ਼ ਆ। ਜਿਸ ਤਰੀਕੇ ਨਾਲ ਪਿੱਛੇ ਧੜੱਲੇ ਨਾਲ ਜਿਹੜੀ ਹੈਗੀ ਆ ਸਰੀ ਨਿਊਟਨ ਦੇ ਲੋਕਾਂ ਦੀ ਆਵਾਜ਼ ਪਾਰਲੀਮੈਂਟ 'ਚ ਗੂੰਜੀ ਆ।
ਸੋ ਕੈਨੇਡਾ ਦੀ ਸਰਕਾਰ ਜਿਹੜੀ ਹੈ ਉਹ ਲਿਬਰਲ ਪਾਰਟੀ ਹੁਣ ਬਣਾ ਚੁੱਕੀ ਹੋਈ ਹੈ ਤੇ ਇਸ ਵੇਲੇ ਜੋ ਰਹਿ ਗਏ ਕੰਮ ਹੈ ਉਹ ਕੀਤੇ ਜਾ ਰਹੇ ਨੇ। ਖਾਸ ਕਰਕੇ ਕੈਨੇਡੀਅਨਸ ਲਈ ਕੀ ਕੀਤਾ ਜਾਣਾ ਹੈ ਤੇ ਸਾਈਨ ਬੋਰਡ ਜਿਹੜੇ ਨੇ ਉਹ ਵੀ ਚੁੱਕੇ ਜਾ ਰਹੇ ਨੇ। ਬਹੁਤ ਸਾਰੇ ਤੁਸੀਂ ਲੋਕਾਂ ਨੇ ਦੇਖ ਵੀ ਲਿਆ ਹੋਵੇਗਾ। ਸੋ ਸੁੱਖ ਧਾਲੀਵਾਲ ਜੀ ਸਾਡੇ ਨਾਲ ਜੁੜੇ ਹੋਏ ਨੇ ਮੁੱਦੇ ਤੇ ਗੱਲਬਾਤ ਕਰਨ ਲਈ। ਸੁੱਖ ਧਾਲੀਵਾਲ ਜੀ, ਬਹੁਤ ਬਹੁਤ ਵਧਾਈਆਂ ਜੀ, ਇੱਕ ਵਾਰ ਫਿਰ ਤੋਂ ਤੁਸੀਂ ਜੇਤੂ ਕਰਾਰ ਦਿੱਤੇ ਗਏ।
ਸ਼ਰੀ ਧੰਨਵਾਦ ਮੇਰਾ ਔਰ ਤੁਹਾਨੂੰ ਔਰ ਤੁਹਾਡੇ ਦਰਸ਼ਕਾਂ ਨੂੰ ਬਹੁਤ ਪਿਆਰ ਤੇ ਬਹੁਤ ਸਤਿਕਾਰ ਜੀ, ਤੇ ਬਹੁਤ ਧੰਨਵਾਦ ਫਿਰ ਜਿਹੜੇ ਵੋਟਰਸ, ਸਪੋਰਟਰਸ, ਵਲੰਟੀਅਰਸ ਜਿਨ੍ਹਾਂ ਨੇ ਇਹ ਸਿਹਰਾ ਜਿਹੜਾ ਹੈ ਉਹ ਮੇਰੇ ਸਿਰ ਬੰਨਿਆ ਔਰ ਇਹ ਉਹਨਾਂ ਦੀ ਜਿੱਤ ਹੈ ਇਹਦੇ ਵਿੱਚ ਔਰ ਲੋਕਤੰਤਰਕ ਦੀ ਜਿੱਤ ਹੈਗੀ ਆ। ਔਰ ਦੂਸਰਾ ਜਿਹੜੇ ਵਲੰਟੀਅਰਸ ਦੂਸਰੇ ਕੈਂਪੇਨਸ ਲਈ ਕੰਮ ਕੀਤਾ, ਕਿਸੇ ਵੀ ਕੈਂਪੇਨ ਲਈ ਜਾਂ ਸਪੋਰਟਰ ਸੀ, ਵੋਟਰ ਸੀ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਡੈਮੋਕ੍ਰੈਟਿਕ ਪ੍ਰੋਸੈਸ ਜਿਹੜੀ ਹੈ ਉਹਦੇ ਵਿੱਚ ਹਿੱਸਾ ਲਿਆ। ਚੜ੍ਹਦੀ ਕਲਾ ਚ ਰਹਿਣ।
ਜੀ ਸੁੱਖ ਧਾਲੀਵਾਲ ਜੀ, ਸਾਈਨ ਬੋਰਡ ਸਾਰੇ ਫਿਲਹਾਲ ਚੁੱਕੇ ਗਏ ਨੇ?
ਹਾਂ, ਦੇਖੋ, ਕੱਲ ਪਹਿਲਾਂ ਮੈਂ ਇਹ ਸੀਗਾ ਮੌਕਾ ਦੇਣਾ ਸੀ ਵੀ ਜਿਹੜੇ ਦੂਸਰੇ ਕੈਂਡੀਡੇਟਸ ਨੇ ਉਹਨਾਂ ਨੂੰ, ਕਿਉਂਕਿ ਹਮੇਸ਼ਾ ਹੁੰਦਾ ਕਿ ਜਿਹੜਾ ਜੇਤੂ ਉਮੀਦਵਾਰ ਹੁੰਦਾ ਉਹ ਦੂਸਰਿਆਂ ਨੂੰ ਮੌਕਾ ਦਿੰਦਾ ਤਾਂ ਕਿ ਕੋਈ ਹਾਸੋਹੀਣੀ ਗੱਲ ਨਾ ਕਰਨ ਜੀ ਵੀ ਕਈ ਵਾਰ ਮਖੌਲ ਬਣਾਉਣ ਲੱਗ ਜਾਂਦੀ, ਇਹਦੇ ਤਾਂ ਸਾਈਨ ਨਹੀਂ ਚੱਕੇ ਗਏ ਹੁਣ, ਮਤਲਬ you understand ਕਿ ਮੈਂ ਉਹਨਾਂ ਨੂੰ ਮੌਕਾ ਦਿੱਤਾ, ਉਹਨਾਂ ਨੂੰ ਕਾਫੀ ਹਫ਼ਤੇ ਦਾ ਮੌਕਾ ਦੇ ਦਿੱਤਾ ਸੀ। ਉਸ ਤੋਂ ਬਾਅਦ ਕੱਲ ਤਕਰੀਬਨ 40 ਵਲੰਟੀਅਰ ਸੀਗੇ, ਸੱਤ ਕੁ ਟਰੱਕ ਜਿਹੜੇ ਸੀਗੇ ਉਹ ਆਏ, ਉਹਨਾਂ ਨੇ 2 ਘੰਟਿਆਂ ਦੇ ਵਿੱਚ ਸਾਰੇ ਸਾਈਨ ਚੱਕਤੇ। ਫਿਰ ਵੀ ਕੋਈ ਇੱਕਾ ਦੁੱਕਾ ਸਾਈਨ ਕਿਤੇ ਰਹਿ ਗਿਆ ਤਾਂ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਦੇ ਥਰੂ ਕਿ ਉਹ ਮੈਨੂੰ ਪਲੀਜ਼ ਕਾਲ ਕਰਨ 604 626 5000, 604 626 5000 ਤੇ, ਤੇ ਉਹ ਸਾਈਨ ਜਿਹੜਾ ਹੈਗਾ ਮੈਂ ਨੋਟ ਕਰ ਲੂੰਗਾ ਤੇ ਅਸੀਂ ਉਹਨੂੰ ਰਿਮੂਵ ਕਰਾਂਗੇ ਤੇ ਬੜੀ ਮਿਹਰਬਾਨੀ ਹੋਊ। ਕਿਉਂ? ਕਿਉਂਕਿ ਅਸੀਂ ਹੁਣ ਜਿਹੜਾ ਹੈਗਾ ਮੈਂ ਉਹਨਾਂ ਦਾ ਚੁਣਿਆ ਹੋਇਆ ਨੁਮਾਇੰਦਾ, ਉਹਨਾਂ ਲਈ ਕੰਮ ਕਰਨਾ ਤੇ ਉਹ ਜੋ ਮੈਨੂੰ ਇਹ ਮੇਰੀ ਹੈਲਪ ਜਿਹੜੀ ਆ ਉਹ ਕਰ ਸਕਦੇ ਹੈਗੇ।
ਬਿਲਕੁਲ। ਸੁੱਖ ਧਾਲੀਵਾਲ ਜੀ, ਇਸ ਵੇਲੇ ਮਿਨੋਰਿਟੀ ਦੀ ਸਰਕਾਰ ਹੈ, ਇਹਨੂੰ ਮੈਜੋਰਿਟੀ ਦੀ ਸਰਕਾਰ ਬਣਾਉਣ ਦੇ ਲਈ ਕੀ ਕੁਝ ਜੋੜ ਤੋੜ ਲਾਏ ਜਾ ਰਹੇ ਨੇ?
ਦੇਖੋ, ਕੋਈ ਜੋੜ ਤੋੜ ਨਹੀਂ। ਪ੍ਰਾਈਮ ਮਿਨਿਸਟਰ ਬੜੇ ਕਲੀਅਰ ਨੇ। ਉਹ ਕਹਿੰਦੇ ਕੋਈ ਇਹਦੇ ਵਿੱਚ ਮੈਂ ਦਾਅ ਪੇਚ ਨਹੀਂ ਖੇਡਣਾ, ਕੋਈ ਇਹਦੇ ਵਿੱਚ ਮੇਰਾ ਛੁਪਿਆ ਹੋਇਆ ਏਜੰਡਾ ਨਹੀਂ ਹੈਗਾ।
ਦੂਜੀਆਂ ਪਾਰਟੀਆਂ ਜੇ ਚਾਹੁੰਦੀਆਂ ਨੇ ਇਲੈਕਸ਼ਨ ਕਰਾਉਣਾ, ਜਦੋਂ ਕਹਿਣਗੀਆਂ ਕਰਵਾ ਦਾਂਗੇ।
ਠੀਕ ਹੈ।
ਠੀਕ ਹੈ ਨਾ? ਉਹਨਾਂ ਦਾ ਉਹ ਕਹਿੰਦੇ ਮੇਰਾ ਕੰਮ ਆ ਸਰਕਾਰ ਬਣਾ ਕੇ ਸਰਕਾਰ ਚਲਾਉਣਾ ਔਰ ਪਾਲਿਸੀ ਦੇ ਉੱਤੇ ਫੋਕਸ ਕਰਨਾ। ਉਹਨਾਂ ਦਾ ਫੋਕਸ ਉੱਤੇ ਲੱਗਿਆ ਹੋਇਆ ਤੇ ਮੈਨੂੰ ਇਹ ਪੂਰੀ ਆਸ ਆ ਕਿ ਆਪੋਜੀਸ਼ਨ ਪਾਰਟੀ ਜਿਹੜੀਆਂ ਨੇ ਉਹ ਸਾਥ ਦੇਣਗੀਆਂ ਪ੍ਰਾਈਮ ਮਿਨਿਸਟਰ ਦਾ, ਕਿਉਂਕਿ ਉਹਨਾਂ ਨੇ ਤਾਂ ਈਵਨ ਪੀਆਰ ਪੋਲੀਐਵ ਨੂੰ ਵੀ ਕਹਿ ਤਾ ਵੀ ਭਾਈ ਤੁਸੀਂ ਰਹਿ ਗਏ, ਆਪਦਾ ਇਲੈਕਸ਼ਨ ਲੜੋ ਜਿੱਥੋਂ ਲੜਨਾ ਤੇ ਆਓ ਪਾਰਲੀਮੈਂਟ 'ਚ ਬੈਠ ਕੇ ਆਪਾਂ ਇਕੱਠੇ ਹੋ ਕੇ ਕੰਮ ਕਰੀਏ। ਤੇ ਪੂਰੀ ਆਸ ਆ ਕਿ ਦੇਖੋ, ਪਿੱਛੇ ਹੁਣ ਪੀਆਰ ਪੋਲੀਐਵ ਉਹਨਾਂ ਨੂੰ ਜਿਹੜਾ ਝਟਕਾ ਵੀ ਲੱਗਾ, ਇੱਕ ਉਹ ਸਿਖਰ ਤੇ ਗਏ ਪ੍ਰਾਈਮ ਮਿਨਿਸਟਰ ਦੀ ਕੁਰਸੀ ਤੇ, ਮਤਲਬ ਆਪਣੇ ਆਪ ਨੂੰ ਤਾਂ ਕਹਿੰਦੇ ਸੀ ਵੀ ਬੈਠ ਗਏ। ਐਮਪੀ ਬਹੁਤ ਸਾਰੇ ਸੀਗੇ ਜਿਹੜੇ ਉਹਨਾਂ ਦੇ ਕੈਂਡੀਡੇਟਸ, ਉਹ ਵੀ ਮਤਲਬ ਅਚਕਣਾ ਸਮਾਈਆਂ ਸੀ ਵੀ ਅਸੀਂ ਵੀ ਤਿਆਰ ਹੈ। ਪਰ ਉਹਦੇ ਵਿੱਚ ਕੀ ਹੋਇਆ ਕਿ ਜਿਹੜਾ ਉਹਨਾਂ ਨੇ ਨੈਗੇਟਿਵ ਰੋਲ ਅਦਾ ਕੀਤਾ ਨਾ ਪਿੱਛੇ, ਉਹ ਉਹਨਾਂ ਨੂੰ ਮਹਿੰਗਾ ਪਿਆ। ਪਰ ਹੁਣ ਉਮੀਦ ਆ ਕਿ ਉਹ ਜਿੱਤ ਕੇ ਆ ਕੇ ਉਹ ਪੋਜ਼ਿਟਿਵ ਅਸੀਂ ਕੈਨੇਡਾ ਲਈ ਕੰਮ ਕਰੀਏ। ਕਿਉਂ ਇਹਨੂੰ ਪੋਲਿਟਿਕਸ ਨਹੀਂ ਤੇ ਇਹ ਜਿਹੜਾ ਮੈਨੂੰ ਲੱਗਦਾ ਕਿ ਲੰਮਾ ਸਮਾਂ ਸਰਕਾਰ ਚੱਲੂ। ਮੈਨੂੰ ਨਹੀਂ ਲੱਗਦਾ ਕਿ ਲੋਕ ਜਿਸ ਤਰ੍ਹਾਂ ਕਹਿੰਦੇ ਨੇ ਵੀ ਜੇ ਉਹ ਕਹੀ ਜਾਣ ਵੀ ਇਹ 2 ਸਾਲਾਂ 'ਚ ਡਿੱਗ ਪਊ, ਸਾਲ ਨਹੀਂ, ਕਿਉਂਕਿ ਮੈਂ ਇੰਟਰਨਲ ਹਾਲਾਤ ਦੇਖਦਾ, ਜਿੱਦਾਂ ਬਲਾਕ ਕੁਬੈਕਵਾ ਨੇ ਯੂਜੂਅਲੀ ਸਪੋਰਟ ਨਹੀਂ ਕਰਦਾ। ਉਹ ਕਹਿੰਦੇ ਵੀ ਸਾਨੂੰ ਹੁਣ ਅੱਗੇ ਹੁੰਦਾ ਸੀ ਉਹਨਾਂ ਦਾ ਸੈਪਰੇਟਿਜ਼ਮ ਹੁੰਦਾ ਸੀ ਵੀ ਸਾਨੂੰ ਸਾਡਾ ਕੁਬੈਕ ਅੱਡ ਕਰ ਦਿਓ, ਉਹ ਇਸ਼ੂ ਹੁੰਦਾ ਸੀ। ਹੁਣ ਇਸ ਵੇਲੇ ਉਹਨਾਂ ਨੂੰ ਉਹ ਇਸ਼ੂ ਨਹੀਂ, ਹੁਣ ਉਹਨਾਂ ਨੂੰ ਇਸ਼ੂ ਦਿਖਣ ਲੱਗ ਗਿਆ ਵੀ ਜਿਹੜੇ ਕੁਬੈਕਰ ਤੇ ਕੈਨੇਡੀਅਨ ਹੈਗੇ ਆ, ਉਹਨਾਂ ਨੂੰ ਅਸੀਂ ਪ੍ਰੋਸਪੈਰਿਟੀ ਕਿੱਦਾਂ ਲੈ ਕੇ ਆਉਣੀ। ਸੋ ਉਹਦੇ ਵਿੱਚ ਬਲਾਕ ਕੁਬੈਕ ਨੇ ਆਲਰੇਡੀ ਸਾਡੀ ਸਪੋਰਟ ਜਿਹੜੀ ਆ ਉਹ ਜ਼ਾਹਰ ਕਰਤੀ ਵੀ ਅਸੀਂ ਗਵਰਨਮੈਂਟ ਦੇ ਨਾਲ ਕੰਮ ਕਰਾਂਗੇ ਤੇ ਹੋਪਫੁਲੀ ਜਿਹੜੇ ਐਨਡੀਪੀ ਦੇ ਐਮਪੀ ਵੀ ਜਿੱਤੇ ਹੈਗੇ ਆ, ਉਹ ਵੀ ਮਦਦ ਕਰਨਗੇ। ਗ੍ਰੀਨ ਪਾਰਟੀ ਵੀ ਆਲਰੇਡੀ ਤੁਸੀਂ ਸੁਣਿਆ ਹੋਣਾ ਕਿ ਉਹ ਵੀ ਵਿਲਿੰਗ ਟੂ ਸਪੋਰਟ ਹੈਗੀ ਤੇ ਇਦਾਂ ਹੀ ਆਸ ਕਰਦੇ ਆ ਵੀ ਕੰਜ਼ਰਵੇਟਿਵ ਪਾਰਟੀ ਵੀ ਜਿਹੜੀ ਆ ਉਹ ਗਵਰਨਮੈਂਟ ਦੀ ਸਪੋਰਟ ਕਰੂਗੀ ਕਿ ਆ ਸੌਖੇ ਟਾਈਮ ਚੋਂ ਕੱਢੀਏ। ਤੇ ਸਰਕਾਰ ਜਿਹੜੀ ਮੈਨੂੰ ਨਹੀਂ ਲੱਗਦਾ ਵੀ ਇਹ ਮਿਨੋਰਟੀ ਸਰਕਾਰ ਆ, ਇਹ 'ਚ ਕੋਈ ਤੋੜ ਭੰਨ ਦੀ ਲੋੜ ਆ। ਤੇ ਮੈਨੂੰ ਲੱਗਦਾ ਵੀ ਮਿਨੀਮਮ 3 ਸਾਲ ਤੇ ਇਹ ਅਚੰਭਾ ਨਹੀਂ ਹੋਊਗਾ ਕਿ ਇਹ ਸਰਕਾਰ ਜਿਹੜੀ ਆ ਉਹ 4 ਸਾਲ ਹੀ ਜਿਹੜੀ ਆ ਉਹ ਚੱਲ ਪਊ।
ਜੀ, ਸੁੱਖ ਧਾਲੀਵਾਲ ਜੀ, ਇਸ ਵੇਲੇ ਡੋਨਲਡ ਟਰੰਪ ਹੋਰਾਂ ਨਾਲ ਮੁਲਾਕਾਤ ਕਰਨ ਦੇ ਲਈ ਵੀ ਜਿਹੜੀ ਹੈ ਤਿਆਰੀ ਕੀਤੀ ਜਾ ਰਹੀ ਹੈ ਮਾਰਕ ਕਾਰਨੀ ਦੇ ਵੱਲੋਂ। ਸੋ ਲਿਬਰਲ ਦੀ ਅਗਲੀ ਸਟ੍ਰੈਟਜੀ ਕੀ ਕਹਿ ਰਹੀ ਹੈ?
ਦੇਖੋ, ਸਟ੍ਰੈਟਜੀ ਇੱਕੋ ਹੀ ਹੈਗੀ ਵੀ ਅਸੀਂ ਚਾਹੁੰਦੇ ਹਾਂ ਕਿ ਸਾਰੇ ਪਾਰਲੀਮੈਂਟੇਰੀਅਨ ਜਿਹੜੇ ਆ ਉਹ ਇਕੱਠੇ ਹੋ ਕੇ ਅਸੀਂ ਕੰਮ ਕਰੀਏ। ਇਸ ਵੇਲੇ ਜਿਹੜਾ ਸਾਡਾ, ਜਦੋਂ ਟਰੰਪ ਦੀ ਗੱਲ ਆਉਂਦੀ ਹੈ ਨਾ, ਉਹ ਸਾਡਾ ਐਕਸਟਰਨਲ ਜਿਹੜਾ ਹੈਗਾ ਦੋਸਤ ਨਹੀਂ ਹੈਗਾ, ਉਹ ਸਾਡੀ ਖਰਾਬੀ ਕਰਦਾ ਸਾਡੇ ਕੈਨੇਡੀਅਨ ਵਰਕਰਸ ਨੂੰ, ਸਾਡੇ ਨਾਲ। ਉਹਦੇ ਵਿੱਚ ਇਹ ਹੋਊਗਾ ਕਿ ਅਸੀਂ ਮੇਕ ਸ਼ੋਰ ਕਰਕੇ ਉਹਨਾਂ ਨੂੰ ਅਸੀਂ ਆਪਦੀ ਉਹਦੀ ਥਾਂ ਤੇ ਬਿਠਾ ਸਕੀਏ ਡੋਨਲਡ ਟਰੰਪ ਨੂੰ, ਜਿਹੜੀ ਉਹਦੀ ਬਣਦੀ ਆ ਉਹਦੇ ਵਿੱਚ ਉਹ ਸਾਡੇ ਤਾਂ ਕਿ ਸਾਡੀ ਸੋਵਰਨਟੀ ਦੇ ਉੱਤੇ, ਸਾਡੇ ਵਰਕਰਸ ਦੇ ਉੱਤੇ, ਸਾਡੇ ਬਿਜ਼ਨਸ ਦੇ ਉੱਤੇ ਜਿਹੜਾ ਉਹ ਨੈਗੇਟਿਵਿਟੀ ਨਾ ਆਵੇ। ਉਹਦੇ ਲਈ ਅਸੀਂ ਇਕੱਠੇ ਹੋ ਕੇ, ਦੇਖੋ, ਪ੍ਰਧਾਨ ਮੰਤਰੀ ਨੇ ਤਾਂ ਕਿਹਾ ਵਾ, ਹੁਣ ਕੱਲ ਨੂੰ ਜਾਣਾ, ਬਾਕੀ ਕੱਲ ਨੂੰ ਮੀਟਿੰਗ ਦੱਸੂਗੀ ਉਹ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਮਾਹੌਲ ਅੱਗੇ ਵੱਧਦਾ। ਪਰ ਸਾਡੇ ਵੱਲੋਂ ਅਸੀਂ ਵਚਨਬੱਧ ਹਾਂ ਕਿ ਅਸੀਂ ਆਪੋਜੀਸ਼ਨ ਪਾਰਟੀ ਦੇ ਨਾਲ ਰਲ ਕੇ ਜਿਹੜਾ ਹੈ ਉਹ ਕੰਮ ਕਰਨਾ ਚਾਹੁੰਦੇ ਤਾਂ ਕਿ ਡੋਨਲਡ ਟਰੰਪ ਨੂੰ ਸਬਕ ਜਿਹੜਾ ਉਹ ਸਿਖਾਇਆ ਜਾ ਸਕੇ।
ਇਮੀਗ੍ਰੇਸ਼ਨ ਪਾਲਿਸੀ ਅੱਗੇ ਕਿਵੇਂ ਦੀਆਂ ਹੋਣ ਜਾ ਰਹੀਆਂ ਨੇ?
ਦੇਖੋ, ਇਮੀਗ੍ਰੇਸ਼ਨ ਪਾਲਿਸੀ ਅਸੀਂ ਪਹਿਲਾਂ ਹੀ ਕਹਿ ਦਿੱਤਾ ਵਾ ਪ੍ਰਾਈਮ ਮਿਨਿਸਟਰ ਨੇ ਵੀ ਇਮੀਗ੍ਰੇਸ਼ਨ ਪਾਲਿਸੀ ਬੈਲੈਂਸ ਪਾਲਿਸੀ ਹੋਊਗੀ।
ਉਹਦੇ ਵਿੱਚ ਅਸੀਂ ਦੇਖਾਂਗੇ ਵੀ ਸਾਨੂੰ ਕਿਹਦੀ ਲੋੜ ਹੈਗੀ, ਪਰ ਮੈਜੋਰਿਟੀ ਜਿਹੜਾ ਹੈਗਾ ਉਹ ਅਸੀਂ ਇਮੀਗ੍ਰੇਸ਼ਨ 'ਚ ਕੱਟ ਜਿਹੜਾ ਉਹ ਲਾਉਣਾ ਹੀ ਲਾਉਣਾ, ਕਿਉਂਕਿ ਕੱਟ ਸਾਨੂੰ ਇਉਂ ਲਾਉਣੇ ਪੈਣੇ ਵੀ ਸਾਡਾ ਫੋਕਸ ਇਸ ਵੇਲੇ ਇਹ ਹੈਗਾ ਵੀ ਕੈਨੇਡੀਅਨ ਬੱਚੇ ਤੇ ਕੈਨੇਡੀਅਨ ਲੋਕ ਜਿਹੜੇ ਨੇ, ਉਹਨਾਂ ਨੂੰ ਜੌਬਸ ਪਹਿਲਾਂ ਮਿਲਣ, ਫਿਰ ਜਿਹੜਾ ਅਸੀਂ ਦੂਸਰੇ ਜਿਹੜੇ ਇਮੀਗ੍ਰੈਂਟ, ਹਾਂ, ਜਿਹੜੇ ਫੀਲਡ ਸਾਨੂੰ ਨਹੀਂ ਮਿਲਦੇ, ਅਸੀਂ ਉਹਨਾਂ ਦੇ ਵਿੱਚ ਕੋਸ਼ਿਸ਼ ਕਰਾਂਗੇ ਲੈ ਕੇ ਆਉਣ ਦੀ। ਸੋ ਇਮੀਗ੍ਰੇਸ਼ਨ ਦੇ ਵਿੱਚ ਤੁਸੀਂ ਇਹ ਨਹੀਂਗਾ ਕਿ ਹੁਣ ਤੁਸੀਂ ਵਾਧਾ ਦੇਖੋਗੇ। ਇਨਫੈਕਟ ਜਿਹੜਾ ਹੈਗਾ ਉਹਦੇ ਵਿੱਚ ਜੇ ਸਾਨੂੰ ਕੱਟ ਲਾਉਣੇ ਪਏ ਤਾਂ ਉਹ ਕੱਟ ਲਾਵਾਂਗੇ, ਪਰ ਸਾਡੀ ਕੋਸ਼ਿਸ਼ ਜਿਹੜੀ ਇਮੀਗ੍ਰੇਸ਼ਨ 'ਚ ਵੀ ਆ, ਉਹ ਇਹ ਹੋਊਗੀ, ਜਿਹੜੀ ਮੇਰੀ ਪਰਸਨਲ ਪੁਸ਼ ਹੋਊਗੀ ਕਿ ਜਿਹੜੇ ਆਲਰੇਡੀ ਕੈਨੇਡਾ ਦੇ ਵਿੱਚ ਬੈਠੇ ਆ, ਚਾਹੇ ਉਹ ਸਟੂਡੈਂਟ ਆਏ, ਚਾਹੇ ਉਹ ਵਰਕਰ ਆਏ ਆ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਅਸੀਂ ਉਹਨਾਂ ਨੂੰ ਪੱਕਾ ਕਰਨਾ ਹੌਲੀ ਹੌਲੀ, ਉਹ ਜਿਹੜਾ ਹੈਗਾ ਉਹ ਕੋਸ਼ਿਸ਼, ਕਿਉਂਕਿ ਅਸੀਂ ਬਾਹਰੋਂ ਹੋਰ ਲੈ ਕੇ ਆਵਾਂਗੇ ਤਾਂ ਸਾਡੇ ਉਹ ਜੌਬਸ ਦਾ ਵੀ, ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ, ਔਰ ਦੂਸਰਾ ਸਾਡੀ ਹਾਊਸਿੰਗ ਦੇ ਉੱਤੇ ਵੀ ਅਸਰ ਜਿਹੜਾ ਉਹਦਾ ਪੈ ਸਕਦਾ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹਾਂ ਇਮੀਗ੍ਰੇਸ਼ਨ ਦੇ ਵਿੱਚ ਵਾਧਾ ਹੋਣ ਦੀ ਕੋਈ ਆਸ ਨਹੀਂ।
ਬਿਲਕੁਲ। ਜਨਤਾ ਨੂੰ ਕੋਈ ਅਪੀਲ ਕਰਨਾ ਚਾਹੋਗੇ ਇਸ ਵੇਲੇ, ਜਿਹੜੇ ਦਰਸ਼ਕ ਨੇ?
ਅਪੀਲ ਇਹੀ ਹੈਗੀ, ਪਹਿਲਾਂ ਤਾਂ ਧੰਨਵਾਦ ਹੀ ਹੁੰਦਾ ਕਿ ਧੰਨਵਾਦ ਤਾਂ ਹੈ ਹੀ ਹੈ, ਜਿੰਨਾ ਕਰਨਾ ਉਨਾ ਹੀ ਥੋੜਾ, ਕਿਉਂਕਿ ਬਹੁਤ ਪਿਆਰ ਮੈਨੂੰ ਜਿਹੜਾ ਉਹ ਦਿੱਤਾ ਹੈਗਾ। ਔਰ ਦੂਸਰਾ ਮੈਂ ਇਹ ਅਪੀਲ ਕਰਨੀ ਚਾਹੁੰਦਾ ਵੀ ਦੇਖੋ, ਮੈਂ ਹੁਣ ਚੁਣਿਆ ਹੋਇਆ ਨੁਮਾਇੰਦਾ ਹੈਗਾ। ਇਹਦੇ ਵਿੱਚ ਇਹ ਨਹੀਂ ਦੇਖਣਾ ਕਿ ਕਿਸੇ ਨੇ ਮੈਨੂੰ ਵੋਟ ਪਾਈ ਜਾਂ ਨਹੀਂ ਪਾਈ, ਕਿਸੇ ਨੂੰ ਜਿਹੜਾ ਹੈਗਾ ਮੇਰੇ ਨਾਲ ਕੋਈ ਗੁੱਸਾ ਗਿਲਾ ਜਾਂ ਹੋਰ ਆ, ਉਹਨੂੰ ਪਾਸੇ ਹੁਣ ਛੱਡ ਦਈਏ। ਹੁਣ ਅਸੀਂ ਬਣਾਉਣੀ ਪਾਲਿਸੀ। ਹੁਣ ਮੈਂ ਇਸ ਵੇਲੇ ਜਿਹੜੀ ਆਵਾਜ਼ ਆ, ਉਹ ਹੈਗੇ ਸਰੀ ਨਿਊਟਨ ਦੇ ਲੋਕਾਂ ਦੀ। ਉਹਦੇ ਵਿੱਚ ਇਹ ਨਹੀਂ ਵੀ ਮੈਂ ਇਕੱਲੇ ਲਿਬਰਲ ਦੀ ਆਵਾਜ਼ ਆ ਜਾਂ ਇਕੱਲੇ ਕੰਜ਼ਰਵੇਟਿਵ ਦੀ ਜਾਂ ਹੋਰ, ਮਤਲਬ ਇਹਨੂੰ ਮੈਂ ਸਾਰੇ ਜਿਹੜੇ ਬਸ਼ਿੰਦੇ ਹੈਗੇ ਆ, ਉਹਨਾਂ ਦੀ ਆਵਾਜ਼ ਆ। ਜਿੱਥੇ ਵੀ ਜੋ ਵੀ ਇਸ਼ੂ ਉਹਨਾਂ ਨੂੰ ਲੱਗਦਾ, ਉਹ ਲੈ ਕੇ ਆਉਣ ਮੇਰੇ ਕੋਲ, ਚਾਹੇ ਉਹ ਮੈਨੂੰ ਟੈਲੀਫੋਨ ਤੇ ਦੱਸਣ, ਚਾਹੇ ਉਹ ਈਮੇਲ ਕਰਨ, ਚਾਹੇ ਉਹ ਦਫ਼ਤਰ 'ਚ ਆ ਕੇ ਰਜਿਸਟਰ ਕਰਨ, ਜਾਂ ਉਹ ਜੇ ਮੈਨੂੰ ਕਿਤੇ ਵੀ ਮੈਂ ਵੀਕਐਂਡ ਤੇ ਮੈਂ ਆਪਣਾ ਉਹੀ ਇਸ਼ੂ ਜਾਰੀ ਰੱਖਣਾ, ਚਾਹੇ ਮੇਰੇ ਕ੍ਰਿਟਿਕ ਜੋ ਮਰਜ਼ੀ ਮੈਨੂੰ ਕਹੀ ਜਾਣ, ਕਿਉਂਕਿ ਉਹ ਮੇਰਾ ਆਪਣਾ ਟਾਈਮ ਆ। ਪਾਰਲੀਮੈਂਟ ਦੇ ਵਿੱਚ ਮੈਂ ਪੂਰਾ ਜਿਹੜਾ ਜਿੰਨੀ ਮਿਹਨਤ ਪਹਿਲਾਂ ਕਰਦਾ ਸੀ, ਉਦੋਂ ਵੀ ਜ਼ਿਆਦਾ ਮਿਹਨਤ ਕਰੂੰਗਾ। ਉਹ ਮਿਹਨਤ ਨੂੰ ਕਰਕੇ ਜਿਹੜਾ ਫਰਾਈਡੇ ਨੂੰ ਮੇਰਾ ਓਪਨ ਹਾਊਸ, ਜਿਸ ਤਰ੍ਹਾਂ ਮੈਂ ਰੱਖਿਆ ਕਿ ਕੰਸਟੀਚੁਐਂਸੀ ਦੇ ਲੋਕ ਮੈਨੂੰ ਮਿਲ ਸਕਦੇ ਨੇ ਜਦੋਂ ਮੈਂ ਪਾਰਲੀਮੈਂਟ ਬੈਠੀ ਹੋਇਆ ਕਰੂਗੀ, ਔਰ ਨਾਲ ਹੀ ਜਿਹੜਾ ਸੈਟਰਡੇ ਸੰਡੇ ਜੇ ਮੈਨੂੰ ਉਹ ਕਿਤੇ ਦੇਖਦੇ ਕਿਸੇ ਮੰਗਣੇ, ਵਿਆਹ, ਭੋਗ ਦੇ ਉੱਤੇ, ਤਾਂ ਉਹ ਝਿਜਕਣ ਨਾ, ਇਹ ਸੋਚਣ ਕਿ ਉਹਨਾਂ ਕੋਲ ਕੋਈ ਸੁਜੈਸ਼ਨ ਹੈ, ਮੈਂ ਉਹਨਾਂ ਕੋਲ ਚੱਲ ਕੇ ਆਇਆ, ਇਹ ਐਕਸੈਸਿਬਿਲਟੀ ਹੈ ਮੇਰੀ। ਉਹਨਾਂ ਬਜਾਏ ਕਿ ਹਜ਼ਾਰਾਂ ਲੋਕ ਮੇਰੇ ਕੋਲ ਚੱਲ ਕੇ ਆਉਣ, ਮੈਂ ਉਹਨਾਂ ਕੋਲ ਚੱਲ ਕੇ ਜਾਣਾ। ਉਹ ਮੈਨੂੰ ਬਸ ਇੱਕ ਵਾਰ ਮਾੜਾ ਜਿਹਾ ਪਾਸੇ ਬਾਂਹ ਕਰਕੇ ਖਿੱਚ ਕੇ ਮੈਨੂੰ ਕਹਿਣ ਸਲੀਕੇ ਦੇ ਨਾਲ, ਮੈਂ ਉਹਨਾਂ ਦੀ ਗੱਲ ਸੁਣੂੰਗਾ ਔਰ ਉਹ ਜਿਹੜੀ ਗੱਲ ਰਜਿਸਟਰ ਕਰੂੰ ਔਰ ਉਹਦੇ ਤੇ ਅਸਰ ਵੀ ਕਰੂੰਗਾ ਤੇ ਉਹਨਾਂ ਦੀ ਆਵਾਜ਼, ਤਾਂ ਕਿ ਜਿਸ ਤਰੀਕੇ ਨਾਲ ਪਿੱਛੇ ਧੜੱਲੇ ਨਾਲ ਜਿਹੜੀ ਹੈਗੀ ਆ ਸਰੀ ਨਿਊਟਨ ਦੇ ਲੋਕਾਂ ਦੀ ਆਵਾਜ਼ ਪਾਰਲੀਮੈਂਟ 'ਚ ਗੂੰਜੀ ਆ ਔਰ ਪ੍ਰਾਈਮ ਮਿਨਿਸਟਰ ਨੇ ਤੇ ਕਾਕਸ ਨੇ ਸੁਣੀ ਆ, ਉਸੇ ਤਰ੍ਹਾਂ ਹੀ ਉਦੋਂ ਵੀ ਵਧੀਆ ਢੰਗ ਦੇ ਨਾਲ ਅਸੀਂ ਇਹਨੂੰ ਅੱਗੇ ਲੈ ਕੇ ਜਾ ਸਕਦੇ ਹਾਂ। ਮੈਨੂੰ ਸਾਥ ਚਾਹੀਦਾ ਲੋਕਾਂ ਦਾ, ਤਾਂ ਸਾਥ ਦਿਓ ਮੇਰਾ।
ਜੀ, Thank you so much Sukh Dhaliwal ਜੀ, ਗੱਲਬਾਤ ਸਾਂਝੀ ਕਰਨ ਲਈ।
ਧੰਨਵਾਦ ਜੀ ਸ਼ੈਰੀ ਜੀ, ਫੇਰ ਇੱਕ ਵਾਰ ਤੁਹਾਡਾ, ਚੈਨਲ ਪੰਜਾਬੀ ਦਾ, ਤੁਹਾਡੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਬੜਾ ਸਾਰਥਕ ਰੋਲ ਅਦਾ ਕਰਦੇ ਹੋ।
ਜੀ, thank you. So Liberal ਜਿਹੜੇ ਨੇ, ਉਹਨਾਂ ਦੀਆਂ ਪਾਲਿਸੀਆਂ ਤਿਆਰ ਨੇ। ਅੱਗੇ ਦੇਖਦੇ ਹਾਂ ਕਿ ਲਿਬਰਲਸ ਆਪਣਾ ਕੰਮ ਕਿਵੇਂ ਕਰੇਗੀ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ਰੀ ਗੌਰਵਾ, ਸਰੀ ਸਟੂਡੀਓ।